ਧੀਆਂ ਨਹੀਂ ਲਾਚਾਰ ਨਿਮਾਣੀਆਂ, ਧੀਆਂ ਨਹੀਂ ਲਾਚਾਰ ਨਿਮਾਣੀਆਂ, ਹਰ ਖੇਤਰ ਵਿੱਚ ਮੱਲਾਂ ਮਾਰਦੀਆਂ, ਮੰਜ਼ਿਲ ਪਾਉਣੀ ਦਿਲ ਵਿੱਚ ਧਾਰਦੀਆਂ। ਇਹਨਾਂ ਦੀਆਂ ਸੱਧਰਾਂ ਨੂੰ ਹੁਣ ਕੋਈ ਲਤਾੜੇ ਨਾ, ਨਿਮਾਣੀਆਂ ਚਿੜੀਆਂ ਕਹਿ ਹੁਣ ਕੋਈ ਪੁਕਾਰੇ ਨਾ, ਨਿਮਾਣੀਆਂ ਚਿੜੀਆਂ ਕਹਿ ਹੁਣ ਕੋਈ ਪੁਕਾਰੇ ਨਾ। ਧੀਆਂ ਲਾਚਾਰ, ਬੇਬਸ ਤੇ ਨਿਮਾਣੀਆਂ ਚਿੜੀਆਂ ਨਹੀਂ, ਹੁਣ ਉਹ ਆਪਣੀ ਮੰਜ਼ਿਲ ਆਪ ਤੈਅ ਕਰਦੀਆਂ ਤੇ ਉਸ ਮੰਜ਼ਿਲ 'ਤੇ ਪਹੁੰਚਦੀਆਂ ਤੇ ਆਪਣਾ ਮੁਕਾਮ ਹਾਸਲ ਕਰਕੇ ਉਹਨਾਂ ਨੇ ਸਾਬਿਤ ਕਰ ਦਿੰਦੀਆਂ ਕਿ ਅਸੀਂ ਲਾਚਾਰ, ਬੇਬਸ ਤੇ ਨਿਮਾਣੀਆਂ ਚਿੜੀਆਂ ਨਹੀਂ। ਤੇ ਜਿਹੜੀ ਦਾਜ ਦੀ ਪ੍ਰਥਾ ਸਾਡੇ ਸਮਾਜ ਵਿੱਚ ਇੱਕ ਚੰਗੇ ਮਕਸਦ ਨਾਲ ਸ਼ੁਰੂ ਹੋਈ ਸੀ, ਕਿਉਂਕਿ ਉਦੋਂ ਧੀਆਂ ਨੂੰ ਜਿਹੜਾ ਜਾਇਦਾਦ ਵਿੱਚੋਂ ਹਿੱਸਾ ਨਹੀਂ ਦਿੱਤਾ ਜਾਂਦਾ ਸੀ। ਜਿਹੜਾ ਦਾਜ ਹੁੰਦਾ ਸੀ, ਜਿਹੜਾ ਮਾਂ ਬਾਪ ਨੇ ਆਪਣੀ ਸਮਰੱਥਾ ਅਨੁਸਾਰ ਉਹਨਾਂ ਨੂੰ ਨਵੀਂ ਜ਼ਿੰਦਗੀ ਸ਼ੁਰੂ ਕਰਨ ਵਾਸਤੇ ਇੱਕ ਸੁਗਾਤ ਦਿੱਤੀ ਜਾਂਦੀਆਂ ਸੀ, ਸੁਗਾਤਾਂ ਦਿੱਤੀਆਂ ਜਾਂਦੀਆਂ ਸੀ, ਤਾਂ ਕਿ ਉਹ ਆਪਣਾ ਨਵਾਂ ਜੀਵਨ ਆ ਜਿਹੜਾ ਉਹ ਸ਼ੁਰੂ ਕਰ ਲਵੇ। ਲੇਕਿਨ ਹੌਲੀ ਹੌਲੀ ਜਿਹੜਾ ਉਹਦੇ ਜਦੋਂ ਸਹੁਰਿਆਂ ਵੱਲੋਂ ਮੰਗ ਕੇ ਦਾਜ ਲਿਆ ਜਾਣ ਲੱਗਿਆ ਤੇ ਮਾਂ ਬਾਪ ਆਪਣੀ ਸਮਰੱਥਾ ਤੋਂ ਵੱਧ ਉਹਨਾਂ ਦੀਆਂ ਉਮੀਦਾਂ, ਜਿਹੜੀਆਂ ਸਹੁਰਿਆਂ ਦੀਆਂ ਉਮੀਦਾਂ ਨੂੰ ਪੂਰਾ ਕਰਦੇ, ਆਪ ਔਖੇ ਹੋ ਕੇ ਕਰਜ਼ੇ ਲੈ ਕੇ ਜਦੋਂ ਦਾਜ ਦਿੰਦੇ ਆ, ਤਾਂ ਇਹ ਜਿਹੜੀ ਪ੍ਰਥਾ ਮਾੜੀ ਹੋ ਜਾਂਦੀ ਆ। ਤਾਂ ਅਸਲ 'ਚ ਇਹ ਜਿਹੜਾ ਦਾਜ ਆ, ਇਹ ਪ੍ਰਥਾ ਮਾੜੀ ਨਹੀਂ ਸੀ। ਇਹਨੂੰ ਅਸੀਂ ਸਾਡੇ ਸਮਾਜ ਦੇ ਕੁਛ ਲਾਲਚੀ ਲੋਕਾਂ ਨੇ ਇਹਨੂੰ ਮਾੜਾ ਬਣਾ ਦਿੱਤਾ। ਧੀ ਵਾਲੇ ਜਦੋਂ ਦਾਜ ਆਪਣੀ ਸਮਰੱਥਾ ਤੋਂ ਵੱਧ ਦਿੰਦੇ ਆ ਤੇ ਸਹੁਰਿਆਂ ਵਾਲੇ ਮੰਗ ਕੇ ਲੈਂਦੇ ਆ, ਤਾਂ ਇਹ ਜਿਹੜੀ ਰੀਤ ਆ, ਰਸਮ ਆ, ਉਹ ਮਾੜੀ ਹੋ ਗਈ। ਤੇ ਇਸੇ ਤਰ੍ਹਾਂ ਦੀ ਜਿਹੜੀ ਰਸਮ ਆ, ਉਹਦੇ ਵਿੱਚ ਦਾਜ ਦੀ ਗੱਲ ਕੀਤੀ ਗਈ ਆ, ਸੁਹਾਗ ਗੀਤ ਆ, ਪਰ ਉਹਦੇ ਵਿੱਚ ਉਹ ਦਾਜ ਆ ਜਿਹੜਾ ਇੱਕ ਤੋਹਫੇ ਵਜੋਂ ਧੀ ਨੂੰ ਦਿੱਤੇ ਜਾਂਦੇ ਗਹਿਣੇ ਆ ਜਾਂ ਕੋਈ ਵੀ ਜਿਹੜੀ ਸੁਗਾਤ ਆ ਉਹ ਦਿੱਤੀ ਜਾਂਦੀ ਆ। ਉਸ ਤਰ੍ਹਾਂ ਦਾ ਇੱਕ ਸੁਹਾਗ ਗੀਤ ਉਹ ਸੁਣਾਉਂਦੀ ਹਾਂ। ਅਸੀਂ ਬਾਬੇ, ਅਸੀਂ ਬਾਬੇ ਪੋਤੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਬਾਬੇ, ਅਸੀਂ ਬਾਬੇ ਪੋਤੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਅਸੀਂ ਜਾਣਾ, ਅਸੀਂ ਜਾਣਾ ਨਦੀਓਂ ਪਾਰ, ਵਿੱਚ ਪਹਾੜ ਪਰਬਤ ਵਿੱਚ ਆਲ੍ਹਣੇ, ਪਰਬਤ ਸਾਡੇ ਆਲ੍ਹਣੇ। ਅਸੀਂ ਬਾਬੇ, ਅਸੀਂ ਬਾਬੇ ਪੋਤੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਬਾਬਲ, ਅਸੀਂ ਬਾਬਲ ਧੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਜਾਣਾ, ਅਸੀਂ ਜਾਣਾ ਨਦੀਓਂ ਪਾਰ ਵਿੱਚ ਪਹਾੜ, ਪਰਬਤ ਸਾਡੇ ਆਲ੍ਹਣੇ, ਪਰਬਤ ਵਿੱਚ ਆਲ੍ਹਣੇ। ਅਸੀਂ ਜਾਣਾ ਨਦੀਓਂ ਪਾਰ ਵਿੱਚ ਪਹਾੜ, ਪਰਬਤ ਸਾਡੇ ਆਲ੍ਹਣੇ। ਅਸੀਂ ਵੀਰੇ, ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਜਾਣਾ, ਅਸੀਂ ਜਾਣਾ ਨਦੀਓਂ ਪਾਰ ਵਿੱਚ ਪਹਾੜ, ਪਰਬਤ ਵਿੱਚ ਆਲ੍ਹਣੇ, ਪਰਬਤ ਸਾਡੇ ਆਲ੍ਹਣੇ। ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ। ਅਸੀਂ ਬਾਬਲ ਬੇਟੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਦਾਦੇ ਪੋਤੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਇਹ ਸੀ ਸੁਹਾਗ ਗੀਤ।